ਬੜੇ ਹੀ ਭਾਰੀ ਮਨ ਦੇ ਨਾਲ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਪੰਜਾਬ ਦਾ ਪੁੱਤ, ਬਾਲੀਵੁੱਡ ਦਾ ਹੀ-ਮੈਨ, ਐਕਸ਼ਨ ਕਿੰਗ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਹੈ। ਜੀ ਮੈਂ ਗੱਲ ਕਰ ਰਹੀ ਹਾਂ ਧਰਮਿੰਦਰ ਹੋਣਾ ਦੀ, ਜਿਨ੍ਹਾਂ ਨੇ ਆਪਣੇ ਕਰੀਅਰ ਦੇ ਵਿੱਚ ਤਿੰਨ ਸੌ ਤੋਂ ਵੱਧ ਫਿਲਮਾਂ ਕੀਤੀਆਂ, ਬਹੁਤ ਸਾਰਾ ਪੈਸਾ ਕਮਾਇਆ, ਆਪਣੇ ਬੱਚਿਆਂ ਦੇ ਲਈ ਬਹੁਤ ਸਾਰਾ ਪਿਆਰ ਖੱਟਿਆ ਉਹਨਾਂ ਲੋਕਾਂ ਤੋਂ ਜਿਹੜੇ ਪੰਜਾਬ ਦੇ ਸਨ, ਬਾਲੀਵੁੱਡ ਦੇ ਸਨ, ਮੁੰਬਈ ਦੇ ਲੋਕਾਂ ਤੋਂ, ਰਾਈਟ?
ਧਰਮਿੰਦਰ ਜੀ। ਜੀ ਹਾਂ, ਤੁਸੀਂ ਗੱਲ ਕੀਤੀ ਹੈ ਪੈਸੇ ਦੀ, ਪੈਸੇ ਤੋਂ ਵੱਧ ਉਹਨਾਂ ਨੇ ਨਾਮ ਖੱਟਿਆ ਤੇ ਲੋਕਾਂ ਵੱਲੋਂ ਪਿਆਰ ਖੱਟਿਆ।
ਹੂੰ ਹੂੰ ਪਿਆਰ ਖੱਟਿਆ। ਐਕਚੁਅਲ ਦੇ ਵਿੱਚ ਉਹ ਅਜਿਹਾ ਇਨਸਾਨ ਹੈ, ਮਾਂ ਦਾ ਪੁੱਤ ਅਜਿਹਾ ਸੀਗਾ ਕਿ ਪੰਜਾਬ ਤੋਂ ਕੋਈ ਵੀ ਬੰਦਾ ਆਉਂਦਾ ਸੀ, ਜਦੋਂ ਪਤਾ ਲੱਗਦਾ ਸੀ ਬੰਬੇ ਆਇਆ ਨਾ, ਉਹਨਾਂ ਨੇ ਆਪਣੇ ਕੋਲ ਰੱਖਣਾ ਹੁੰਦਾ ਸੀ ਉਸ ਬੰਦੇ ਨੂੰ। ਸੋ ਐਵੇਂ ਦਾ ਉਹ ਕਲਾਕਾਰ ਸੀ, ਐਵੇਂ ਦਾ ਉਹ ਇਨਸਾਨ ਸੀ। ਰਹਿੰਦੀ ਦੁਨੀਆ ਤੱਕ ਜਿਹੜੀ ਉਹ ਮਹਿਕ ਆਪਣੇ ਕਿਰਦਾਰ ਦੀ ਛੱਡ ਕੇ ਗਏ ਆ, ਉਹ ਹਮੇਸ਼ਾ ਹੀ ਖਿਲਰਦੀ ਰਹੂਗੀ।
ਜੀ ਹਾਂ, ਗੱਲ ਕਰੀਏ ਫਿਲਮਾਂ ਦੀ ਤਾਂ ਤਿੰਨ ਸੌ ਤੋਂ ਵੱਧ ਫਿਲਮਾਂ ਕੀਤੀਆਂ ਨੇ ਤੇ ਹਰ ਇੱਕ ਕਿਰਦਾਰ ਨੇ ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਈ ਹੈ।
ਬਿਲਕੁਲ ਜੀ, ਤੇ ਮੈਨੂੰ ਨਾ ਉਹਨਾਂ ਦਾ ਉਹ ਕਿਰਦਾਰ ਯਾਦ ਆ ਰਿਹਾ ਜਿਹੜਾ ਵਿਸ਼ਾਖਾ ਤੁਸੀਂ ਗੱਲ ਕਰ ਰਹੇ ਸੀਗੇ ਸ਼ੋਲੇ ਫਿਲਮ ਦੇ ਵਿੱਚ, ਹਨਾ, ਜਿਹੜਾ ਉਹਨਾਂ ਨੇ ਇੱਕ ਡਾਇਲੌਗ ਬੋਲਿਆ ਸੀਗਾ ਬਸੰਤੀ ਵਾਲਾ।
ਜੀ। ਜੀ।
ਕਿੱਦਾਂ ਸੀਗਾ ਉਹ? ਬਸੰਤੀ ਇਨ ਕੁੱਤੋਂ ਕੇ ਸਾਹਮਣੇ ਮਤ ਨਾ, ਹਾਂ, ਮਤ ਨਾਚਨਾ।
ਇਨ ਕੁੱਤੋਂ ਕੇ ਸਾਹਮਣੇ ਮਤ ਨਾਚਨਾ।
ਸੋ ਮੈਨੂੰ ਲੱਗਦਾ ਕਿ ਅੱਜ ਕੱਲ ਦੇ ਜਿਹੜੇ ਕਲਾਕਾਰ ਨੇ ਉਹਨਾਂ ਦਾ ਕੋਈ ਕਰੈਕਟਰ ਲਾ ਲਓ ਜਾਂ ਫਿਰ ਜਿਹੜਾ ਕੋਈ ਡਾਇਲੋਗ ਆ ਸ਼ਾਇਦ ਹੀ ਫੇਮਸ ਹੁੰਦਾ ਹੋਊਗਾ, ਬਟ ਉਹ ਜਿਹੜੀਆਂ ਫਿਲਮਾਂ ਜਿਹੜੀਆਂ ਪਹਿਲੇ ਟਾਈਮ ਦੇ ਵਿੱਚ ਬਣ ਗਈਆਂ, ਉਹ ਕਲਾਕਾਰ ਜਿਹੜਾ ਕਿ ਰਹਿੰਦੀ ਦੁਨੀਆ ਤੱਕ ਯਾਦ ਰਹੂਗਾ, ਉਹ ਧਰਮਿੰਦਰ ਹੀ ਹੋ ਸਕਦਾ ਆ।
ਬਿਲਕੁਲ ਜੀ, ਇੱਕ ਡਾਇਲੋਗ ਨਹੀਂ, ਮੈਂ ਕਹਿ ਸਕਦੀ ਹਾਂ ਬਹੁਤ ਸਾਰੀਆਂ ਫਿਲਮਾਂ ਦੇ ਡਾਇਲੋਗਸ ਜਿਹੜੇ ਹਰ ਇੱਕ ਬੰਦੇ ਨੂੰ ਰਟੇ ਹੋਏ ਨੇ।
ਜੇ ਉਹਨਾਂ ਦੇ ਫਿਲਮੀ ਕਰੀਅਰ ਦੇ ਸ਼ੁਰੂਆਤ ਦੀ ਗੱਲ ਕਰੀਏ ਤਾਂ ਉੱਨੀ ਸੌ ਸੱਠ ਦੇ ਵਿੱਚ ਉਹਨਾਂ ਨੇ ਆਪਣੀ ਪਹਿਲੀ ਫਿਲਮ ਕੀਤੀ ਸੀ, ਰਾਈਟ?
ਜੀ, ਜੀ।
ਕੀ ਨਾਮ ਸੀ ਭਲਾ ਉਹਦਾ?
ਅ, ਦਿਲ ਵੀ ਤੇਰਾ ਹਮ ਵੀ ਤੇਰੇ।
ਬਿਲਕੁਲ ਜੀ ਬਿਲਕੁਲ। ਹੁਣ ਤਾਂ ਦਿਲ ਵੀ ਉਹਨਾਂ ਦਾ ਆ ਤੇ ਅਸੀਂ ਵੀ ਸਾਰੇ ਉਹਨਾਂ ਦੇ ਹੀ ਆ, ਕਿਉਂਕਿ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਅਦਾਕਾਰੀ ਦੇ ਨਾਲ, ਕਲਾਕਾਰੀ ਦੇ ਨਾਲ, as a good human being ਦੇ ਨਾਮ ਤੋਂ, ਹੈ ਨਾ?
ਜੀ।
ਉਨਾਨਵੇਂ ਮਤਲਬ ਕਿ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇਸ ਸੰਸਾਰ ਨੂੰ ਅਲਵਿਦਾ ਆਖਿਆ ਹੈ। ਸਾਰਿਆਂ ਦੀਆਂ ਅੱਖਾਂ ਨਮ ਨੇ, ਬਟ ਮੈਨੂੰ ਲੱਗਦਾ ਕਿ ਅਜਿਹਾ ਕਿਰਦਾਰ, ਅਜਿਹਾ ਇਨਸਾਨ ਦੁਨੀਆ ਤੇ ਬਹੁਤ ਘੱਟ ਆਉਂਦਾ ਆ ਜਿਹੜਾ ਕਿ ਬਹੁਤ ਸਾਰਾ ਪਿਆਰ ਇਕੱਠਾ ਕਰਕੇ ਲੈ ਕੇ ਜਾਵੇ।
ਪਿਆਰ ਕਰ। ਜੇ ਗੱਲ ਕਰੀਏ ਉਹਨਾਂ ਦੇ ਜਨਮ ਦੀ ਤਾਂ ਅੱਠ ਦਸੰਬਰ ਪਿੰਡ ਸਾਹਨੇਵਾਲ ਵਿੱਚ ਉਹਨਾਂ ਦਾ ਜਨਮ ਹੋਇਆ ਸੀ।
ਹੂੰ ਅੱਛਾ, ਬਹੁਤ ਸਾਰੇ ਲੋਕਾਂ ਨੇ ਨਾ ਉਹਨਾਂ ਬਾਰੇ ਨੈਗੇਟਿਵ ਖਬਰਾਂ ਵੀ ਬਹੁਤ ਉਡਾਈਆਂ ਸੀਗੀਆਂ, ਰਾਈਟ, ਜਦੋਂ ਹਸਪੀਟਲ ਦੇ ਵਿੱਚ ਦਾਖਲ ਸਨ ਕਿ ਉਹ ਨਹੀਂ ਰਹੇ, ਹਨਾ, ਜਾਂ ਕਾਈਂਡ ਆਫ ਉੱਦਾਂ ਦੀਆਂ।
ਜੀ।
ਬਟ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਹੋਣਾ ਤਾਂ ਉਹੀ ਹੁੰਦਾ ਆ। ਪਰ ਮੈਨੂੰ ਲੱਗਦਾ ਕਿ ਇਦਾਂ ਦੀਆਂ ਖਬਰਾਂ ਨਹੀਂ ਫੈਲਾਉਣੀਆਂ ਚਾਹੀਦੀਆਂ, ਕਿਉਂਕਿ ਪਰਿਵਾਰ ਤੇ ਕੀ ਬੀਤਦੀ ਹੁੰਦੀ ਹੈ ਸ਼ਾਇਦ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਅਸੀਂ।
ਅੰਦਾਜ਼ਾ, ਜੀ ਹਾਂ, ਜਿਸ ਤੋਂ ਬਾਅਦ ਸਨੀ ਦਿਓਲ ਨੇ ਮੀਡੀਆ ਦੇ ਸਾਹਮਣੇ ਗੱਲ ਵੀ ਕਹੀ ਸੀ ਵੀ ਉਹ ਮੇਰਾ ਪਿਓ ਹੈ, ਉਸਦੇ ਬਾਰੇ ਨੈਗੇਟਿਵ ਖਬਰਾਂ ਨਾ ਫੈਲਾਈ ਜਾਵੇ।
ਜੀ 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 ਬਿਲਕੁਲ ਜੀ ਬਿਲਕੁਲ। ਤੇ ਬਾਕੀ ਗੱਲ ਕਰੀਏ ਜੀ, ਉਹਨਾਂ ਨੇ ਆਪਣੇ ਕਰੀਅਰ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਕੀਤੀਆਂ। ਸੋ ਉਹਨਾਂ ਨੇ ਹਮੇਸ਼ਾ ਕਿਹਾ ਕਿ ਮੈਂ ਸ਼ਰਾਬ ਵੀ ਰੱਜ ਕੇ ਪੀਤੀ ਆ, ਮੈਂ ਪਿਆਰ ਵੀ ਰੱਜ ਕੇ ਕੀਤਾ ਆ ਤੇ ਮੈਂ ਫਿਲਮਾਂ ਵੀ ਰੱਜ ਕੇ ਕੀਤੀਆਂ ਆ।
ਜੀ।
ਸੋ ਜੋ ਵੀ ਕੀਤਾ ਸ਼ਰੇਆਮ ਕੀਤਾ ਆ। ਬਾਲੀਵੁੱਡ ਅਤੇ ਪੂਰਾ ਦੇਸ਼ ਉਹਨਾਂ ਦੀ ਮੌਤ ਤੇ ਸੋਗ ਮਨਾ ਰਿਹਾ ਹੈ। ਬਾਲੀਵੁੱਡ ਦੇ ਹੀਮੈਨ ਵਜੋਂ ਜਾਣੇ ਜਾਣ ਵਾਲੇ ਧਰਮਿੰਦਰ ਦੇ ਦੇਹਾਂਤ ਦੇ ਨਾਲ ਇੱਕ ਯੁੱਗ ਖਤਮ ਹੋ ਚੁੱਕਾ ਹੈ।
ਤਿੰਨ ਸੌ ਤੋਂ ਵੱਧ ਫਿਲਮਾਂ ਵਿੱਚ ਕੰਮ ਕਰਨ ਵਾਲੇ ਧਰਮਿੰਦਰ ਨੇ ਰਸੋਈ, hospitality business, real estate, stock market ਅਤੇ ਬ੍ਰਾਂਡ ਐਂਡੋਰਸਮੈਂਟ ਤੋਂ ਕਾਫੀ ਦੌਲਤ ਇਕੱਠੀ ਕੀਤੀ। ਉਹ ਆਪਣੇ ਪਿੱਛੇ ਚਾਰ ਸੌ ਅੱਸੀ ਕਰੋੜ ਦੀ ਵਿਸ਼ਾਲ ਜਾਇਦਾਦ ਛੱਡ ਕੇ ਗਏ ਨੇ। ਉਹਨਾਂ ਦੇ ਪਿੱਛੇ ਦੋ ਪਤਨੀਆਂ, ਦੋ ਪੁੱਤਰ ਅਤੇ ਦੋ ਧੀਆਂ ਨੇ। ਧਰਮਿੰਦਰ ਨੇ ਆਪਣੀ ਸਭ ਤੋਂ ਪਹਿਲੀ ਫਿਲਮ ਦਿਲ ਵੀ ਤੇਰਾ ਹਮ ਵੀ ਤੇਰੇ ਲਈ ਇਕਵੰਜਾ ਰੁਪਏ ਫੀਸ ਲਈ ਸੀ। ਇਹ ਫੀਸ ਤਿੰਨ ਨਿਰਮਾਤਾਵਾਂ ਨੇ ਸਾਂਝੇ ਤੌਰ ਤੇ ਅਦਾ ਕੀਤੀ। ਹਰੇਕ ਨੇ ਸਤਾਰਾਂ ਰੁਪਏ ਦਾ ਯੋਗਦਾਨ ਪਾਇਆ। ਆਪਣੀ ਪਹਿਲੀ ਫਿਲਮ ਦੇ ਲਈ ਇਕਵੰਜਾ ਰੁਪਏ ਪ੍ਰਾਪਤ ਕਰਨ ਵਾਲੇ ਇਸ ਅਦਾਕਾਰ ਦੀ ਕੀਮਤ ਹੁਣ ਚਾਰ ਸੌ ਅੱਸੀ ਕਰੋੜ ਰੁਪਏ ਹੈ। ਬਹੁਤ ਸਾਰੀ ਜਾਇਦਾਦ ਵਿਸ਼ਾਖਾ ਉਹ ਆਪਣੇ ਪਰਿਵਾਰ ਦੇ ਨਾਮ ਤੇ ਛੱਡ ਕੇ ਗਏ ਨੇ, ਲਗਭਗ ਚਾਰ ਸੌ ਅੱਸੀ ਕਰੋੜ, ਕਿਉਂਕਿ ਉਹਨਾਂ ਦੀਆਂ ਦੋ ਘਰਵਾਲੀਆਂ ਨੇ, ਦੋ ਉਹਨਾਂ ਦੇ ਪੁੱਤਰ ਨੇ, ਦੋ ਉਹਨਾਂ ਦੀਆਂ ਧੀਆਂ ਨੇ। ਤੇ ਉਹ ਕਾਰਾਂ ਦੇ ਵੀ ਬਹੁਤ ਜ਼ਿਆਦਾ ਸ਼ੌਕੀਨ ਸਨ, ਖਾਣ ਪੀਣ ਦੇ ਬਹੁਤ ਸ਼ੌਕੀਨ ਸੀਗੇ। ਗਰਮ ਧਰਮ ਉਹਨਾਂ ਦਾ ਜਿਹੜਾ ਰੈਸਟੋਰੈਂਟ ਆ, ਉਹ ਹਰ ਪੰਜਾਬੀ ਉੱਥੇ ਜਾ ਕੇ ਖਾਣਾ ਜ਼ਰੂਰ ਖਾਂਦਾ ਆ। ਜਿਹੜੇ ਜਿਹੜੇ ਧਰਮਿੰਦਰ ਦੇ ਫੈਨ ਨੇ ਉਹ ਤਾਂ ਜਾਂਦੇ ਹੀ ਨੇ, ਬਾਕੀ ਬਹੁਤ ਸਾਰੇ ਲੋਕ ਵੀ ਜਾਂਦੇ ਨੇ ਕਿਉਂਕਿ ਖਾਣਾ ਬਹੁਤ ਸਵਾਦ ਮਿਲਦਾ ਆ। ਜੀ
ਜੀ ਹਾਂ, ਜੇ ਗੱਲ ਕਰੀ ਧਰਮ ਪਾਜੀ ਦੀ ਗੱਲ ਹੋਵੇ ਤੇ ਦਲੀਪ ਕੁਮਾਰ ਦੀ ਗੱਲ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਜੀ ਹਾਂ, ਸਾਰੇ ਉਹਨਾਂ ਦੇ ਫੈਨ ਨੇ, ਪਰ ਉਹ ਸੀ ਦਲੀਪ ਕੁਮਾਰ ਦੇ ਫੈਨ।
ਹੂੰ, ਕਿਆ ਬਾਤ ਹੈ ਜੀ। ਇਹ ਜਿਹਦੇ ਅਸੀਂ ਫੈਨ ਆ, ਉਹ ਸੀਗੇ ਦਲੀਪ ਕੁਮਾਰ ਦੇ ਫੈਨ।
ਜੀ ਹਾਂ, ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜਦ ਮੈਂ ਸਾਈਕਲ ਚਲਾਉਂਦਾ ਸੀ, ਮੈਂ ਨੌਕਰੀ ਕਰਦਾ ਸੀ ਤੇ ਮੈਂ ਫਿਲਮ ਦੇ ਪੋਸਟਰ ਦੇਖਦਾ ਸੀ ਵੀ ਸ਼ਾਇਦ ਮੈਂ ਵੀ ਇਸ ਵਿੱਚ ਕਦੇ ਨਜ਼ਰ ਆਊਂਗਾ, ਮੈਂ ਵੀ ਕਦੇ ਦਲੀਪ ਕੁਮਾਰ ਬਣ ਸਕਦਾ।
ਇਸ ਗੱਲ ਤੋਂ ਨਾ ਮੈਨੂੰ ਇੱਕ ਗੱਲ ਯਾਦ ਆ ਗਈ। ਧਰਮਿੰਦਰ ਹੁਣੀ ਉਸ ਸਮੇਂ ਦੇ ਵਿੱਚ ਬੰਬੇ ਗਏ ਸੀਗੇ ਜਦੋਂ ਸ਼ਾਇਦ ਕਿਸੇ ਨੇ ਸੋਚਿਆ ਕਿ, ਮਤਲਬ ਕਿ ਮਾਈਂਡ ਦੇ ਵਿੱਚ ਇੱਕ ਥਾਟ ਵੀ ਨਹੀਂ ਆਉਂਦਾ ਕਿ ਬੰਬੇ ਜਾ ਕੇ ਆਪਣਾ ਕਰੀਅਰ ਸੈੱਟ ਕਰਨਾ ਹੈ ਨਾ।
ਸੋਚਿਆ ਨਹੀਂ।
ਕਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਕਰੀਅਰ ਬਣਾਇਆ, ਕਿਸ ਤਰੀਕੇ ਨਾਲ ਜ਼ਿੰਦਗੀ ਵਿੱਚ ਅੱਗੇ ਵਧੇ, ਕਿਸ ਤਰੀਕੇ ਨਾਲ ਉਹਨਾਂ ਨੂੰ ਪਿਆਰ ਹੋਇਆ, ਰਾਈਟ, ਤੇ ਆਪਣਾ ਘਰ ਕਿਵੇਂ ਵਸਾਇਆ, ਕਿਵੇਂ ਇਹਨਾਂ ਆਪਣੇ ਬੱਚਿਆਂ ਨੂੰ ਪਾਲਿਆ ਪੈਸਾ ਇਕੱਠਾ ਕਰਕੇ। ਸੋ ਮੈਨੂੰ ਲੱਗਦਾ ਕਿ he is real gem, right? Punjabi ਹੋਵੇ ਤਾਂ ਇਦਾਂ ਦਾ, ਤੇ ਪੰਜਾਬੀਆਂ ਨੂੰ ਵੀ ਉਸ ਤੇ ਮਾਣ ਹੈ ਤੇ ਰਹਿੰਦੀ ਦੁਨੀਆ ਤੱਕ ਪੂਰੇ ਸੰਸਾਰ ਨੂੰ ਉਹਨਾਂ ਤੇ ਮਾਣ ਰਹੇਗਾ।
ਜੀ ਬਿਲਕੁਲ।
ਜਿਹੜੇ ਪਰਿਵਾਰ ਵਾਲੇ ਹੁੰਦੇ ਆ ਨਾ, ਉਹਨਾਂ ਦੇ ਲਈ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਸ਼ਾਇਦ ਜਿਹੜੇ ਅਸੀਂ ਲੋਕਾਂ ਫੈਨ ਆ ਜਾਂ ਹੋਰ ਜਿਹੜੇ ਲੋਕ ਉਹਨਾਂ ਨੂੰ ਜਾਣਦੇ ਹੁੰਦੇ ਆ, ਕਿਤੇ ਨਾ ਕਿਤੇ ਇੱਕ ਟਾਈਮ ਤੇ ਆ ਕੇ ਸਾਰੇ ਸੰਭਲ ਜਾਂਦੇ ਆ, ਠੀਕ ਹੈ, ਆਪਣੀ ਜ਼ਿੰਦਗੀ ਸੌਰਟ ਆਊਟ ਹੋ ਜਾਂਦੀ, ਬਟ ਪਰਿਵਾਰ ਦੇ ਲਈ ਜਿਹੜਾ ਇੱਕ ਮੇਨ ਕਰੈਕਟਰ, ਮੇਨ ਕਿਰਦਾਰ, ਮੇਨ ਇਨਸਾਨ ਜ਼ਿੰਦਗੀ ਚੋਂ ਜਾਂਦਾ ਆ ਨਾ, ਉਹਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਸੋ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ, ਇਹੀ ਦੁਆ ਕਰਦੇ ਆ।